ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਦੇ ਕੋਟ ਸੁਖੀਆ ਪਿੰਡ ਆ ਤੇ ਜਾਉਣ ਵਾਲਾ ਨੇੜ ਹੈ। ਇੱਕ ਥੋੜੇ ਜਿਹੇ ਥਾਂ ਦੇ ਵਿੱਚ ਬਾਈ ਨੇ ਫਾਰਮ ਬਣਾਇਆ। ਦੋਸਤੋ, ਫਾਰਮ ਇਹਨੂੰ ਲਾਰਜ ਫਾਰਮ ਵੀ ਕਹਿ ਸਕਦੇ ਹੋ ਤੇ ਸਮਾਲ ਵੀ ਕਹਿ ਸਕਦੇ ਹੋ, ਕਿਉਂਕਿ ਇਹ ਬਾਈ ਬਰੀਡ ਤੇ ਕੰਮ ਕਰਦਾ ਹੈ, ਆਪਦੀਆਂ ਹੀਫਰ ਤਿਆਰ ਕਰਦਾ। ਜਿਵੇਂ ਹੁਣ ਇਸ ਟਾਈਮ ਜਿਹੜਾ ਬਾਈ ਨਾਲ ਗੱਲਾਂ ਬਾਤਾਂ ਹੋਈਆਂ, ਪਤਾ ਲੱਗਾ ਜ਼ਿਆਦਾਤਰ ਗਾਵਾਂ ਪਹਿਲੇ ਜਾਂ ਦੂਜੇ ਸੂਏ ਦੀਆਂ ਇੱਥੇ ਮੌਜੂਦ ਹੈ। ਅੱਜ ਇਹਨਾਂ ਨੇ ਵੀਡੀਓ ਜਿਹੜੀ ਬਣਾਉਣੀ ਹੈ, ਇਹਦੇ 'ਚ ਪੰਜ ਹੀਫਰ, ਪੰਜ ਵੱਛੀਆਂ ਵਿਕਾਊ ਕੀਤੀਆਂ, ਛੋਟੀਆਂ ਵੱਛੀਆਂ। ਦੋਸਤੋ, ਕੀਮਤ ਵੀਡੀਓ 'ਚ ਹੋਊਗੀ, ਸੀਮਨ ਡਿਟੇਲ ਵੀਡੀਓ 'ਚ ਦੱਸਾਂਗੇ, ਫਿਕਸ ਰੇਟ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਸ ਆ ਵੀ ਤੁਹਾਨੂੰ ਉਹ ਰੇਟ ਵੀ ਪਸੰਦ ਆਊਗਾ ਤੇ ਵਹਿੜਾਂ ਵੀ ਪਸੰਦ ਆ ਜਾਣਗੀਆਂ। ਸੋ ਆਓ ਮਿਲਦੇ ਹਾਂ ਬਾਈ ਨੂੰ ਤੇ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਪਹਿਲਾਂ ਵੀਡੀਓ ਦੇ ਵਿੱਚ ਇੱਕ ਬੱਚਾ ਤੁਹਾਨੂੰ ਦਿਖਾ ਦੇਣਾ ਵੀਰ ਦਾ, ਇਧਰਲੇ ਪਾਸੇ ਆਇਆ, ਵੀਡੀਓ ਅਸੀਂ ਬਣਾਉਣੀ ਸੀ। ਤੇ ਹੁਣ ਆਪਾਂ ਗੱਲਾਂ ਕਰਾਂਗੇ ਜਿਹੜੀਆਂ ਵੱਛੀਆਂ ਛੋਟੀਆਂ ਬਾਈ ਨੇ ਵੇਚਣੀਆਂ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੱਸਾ ਬਾਈ।
ਜੱਸੇ ਬਾਈ, ਅੱਜ ਆਪਾਂ ਪੰਜ ਵੱਛੀਆਂ ਵੇਚਣ ਲੱਗੇ ਆਂ।
ਹਾਂਜੀ ਬਾਈ।
ਕੋਈ ਵੀ ਫਾਰਮ ਵਾਲਾ ਭਰਾ ਜਿਹੜਾ ਬਰੀਡ ਤੇ ਕੰਮ ਕਰਦਾ, ਹੀਫਰ ਨਹੀਂ, ਬੱਚੇ ਘੱਟ ਵੇਚਦਾ ਹੁੰਦਾ, ਐਤਕੀ ਕੀ ਇਰਾਦਾ ਬਣ ਗਿਆ ਆਪਣਾ?
ਬਈ ਸਾਡੇ ਕੋਲੇ ਨਾ ਸਾਰੀਆਂ ਗਾਵਾਂ ਦੂਜੇ ਸੂਏ ਆ, ਮੰਨ ਲਾ ਯਾਰ ਕਿ ਪਹਿਲੇ ਸੂਏ ਆ ਤੇ ਦੂਜੇ ਸੂਏ ਆ, ਤੇ ਸਾਰੀਆਂ ਗਾਵਾਂ ਦਾ ਰਿਕਾਰਡ ਮੰਨ ਲਾ ਤੀਹ ਤੋਂ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਆ।
ਠੀਕ, ਹੂੰ, ਠੀਕ ਹੈ,
ਵੀ ਸਾਰੀਆਂ ਵਧੀਆ ਦੁੱਧ ਵਾਲੀਆਂ ਗਾਵਾਂ, ਵੀ ਸਾਨੂੰ ਆਏ ਯਾਰ ਦੋ ਸਾਲ ਦੁੱਧ ਪੀ ਲਗੇ ਹੋਰ ਉਹਨਾਂ ਦਾ ਗਾਵਾਂ ਦਾ, ਵੀ ਬੱਚੇ ਯਾਰ ਕੀ ਸਾਡੇ ਕੋਲੇ ਸੁੱਖ ਨਾਲ ਵਧੀਆ ਆਏ ਆ, ਵੀ ਉਹਦੇ ਵਿੱਚ ਸਾਡਾ ਇਰਾਦਾ ਵੀ ਪੰਜ ਕੁ ਬੱਚੇ ਸੇਲ ਕਰ ਦਈਏ।
ਹੂੰ, ਅੱਛਾ, ਠੀਕ ਹੈ। ਘਰੇ ਕਿੰਨੇ ਰਹਿ ਜਾਣਗੇ ਤੁਸੀਂ?
ਬਈ ਸਾਡੇ ਕੋਲੇ ਚਾਰ ਵੱਛੀਆਂ ਰਹਿ ਜਾਂਦੀਆਂ।
ਚਾਰ ਰਹਿ ਜਾਣਗੀਆਂ, ਪੰਜ ਸੇਲ।
ਹਾਂ, ਇੱਕ ਵੈੜ ਸੂਣ ਵਾਲੀ ਆ ਸਾਡੇ ਕੋਲੇ, ਉਹਦੇ ਸੈਕਸੀ ਮੈਂ ਲਾਇਆ ਹੋਇਆ ਸੀ, ਤੇ ਪੰਜ ਕੁ ਰੱਖ ਲਾਂਗੇ, ਪੰਜ ਕੁ ਆਪਾਂ ਵੇਚ ਦਾਂਗੇ ਬਈ।
ਠੀਕ ਹੈ, ਠੀਕ ਹੈ। ਅੱਛਾ, ਜਿਹੜੀਆਂ ਪਹਿਲਣ ਵੱਛੀਆਂ ਅੱਗੇ ਆਪਾਂ ਫਿਰ ਉਹਨਾਂ ਦੇ ਸੈਕਸ ਡੀ ਲਵਾ ਰਹੇ ਹਾਂ ਸਾਰੀਆਂ?
ਹਾਂ ਬਈ, ਛੇ ਦਵਾ ਲਿਆ। ਅੱਗੇ ਆਪਣੇ ਕੋਲੇ ਆਵੇ ਵੱਛੀਆਂ, ਆਪਣੇ ਕੋਲੇ ਛੇ ਆ ਗਈਆਂ, ਸੱਤ ਵੱਛੀਆਂ, ਤੇ ਇਹਨਾਂ ਦੇ ਸੈਕਸੀ ਮੈਂ ਲਾਇਆ ਹੋਇਆ ਬਈ ਸਾਰਿਆਂ ਦੇ।
ਹੂੰ ਹੂੰ ਸਾਰੀਆਂ ਦੇ ਇਹਨਾਂ ਦੇ ਵੀ ਸੈਕਸ ਡੀ ਲੱਗਾ।
ਹਾਂਜੀ ਬਈ।
ਅੱਛਾ ਬਾਈ, ਜਿਹੜੀਆਂ ਹੁਣ ਆਪਾਂ ਪੰਜ ਵੇਚਣ ਲੱਗੇ ਹਾਂ, ਇਹਨਾਂ ਦੀ ਡਿਟੇਲ ਦੱਸਦੇ ਹਾਂ।
ਹਾਂਜੀ ਬਈ।
ਪਹਿਲਾਂ ਇਹ ਵੱਛੀ ਨੂੰ ਕਰੀ ਮਾੜਾ ਪਿਛਾਂਹ ਨੂੰ ਹੋ ਜੀ, ਤੇਰੇ ਨਾਲ ਹੀ ਚਲੀ ਜਾਣੀ।
ਜਿਵੇਂ ਬਈ ਆਹ ਵੱਛੀ ਆ ਆਪਣੇ ਕੋਲੇ, ਆਹ ਵੱਛੀ ਆ, ਇਹਦੀ ਮਾਂ ਬਈ ਚਾਲੀ ਇੱਕ ਸੌ ਵੀਹ ਦੀ ਆ, ਇਹ ਆਪ ਐਰੀਵੰਤ ਦੀ ਆ, ਇਹਦੀ ਦਾਦੀ ਬਈ ਪੇਪਰ ਦੀ ਆ।
ਹੂੰ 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 ਠੀਕ ਹੈ, ਠੀਕ ਹੈ।
ਇਹਦੀ ਮਾਂ ਦਾ ਆਪਣੇ ਕੋਲੇ ਫਾਰਮ ਤੇ ਆ ਪੈਂਤੀ ਕਿਲੋ ਦਾ ਇਹ ਰਿਕਾਰਡ ਬਈ ਇਹਦੀ ਮਾਂ ਦਾ।
ਹੂੰ ਇਸ ਟਾਈਮ ਪੈਂਤੀ ਤੇ ਚੱਲਦੀ, ਪਹਿਲਣ ਵੱਛੀ ਪੈਂਤੀ ਕਿਲੋ ਤੇ ਚੱਲਦੀ।
ਪਹਿਲਣ ਵੱਛੀ ਬਈ ਪੈਂਤੀ ਕਿਲੋ ਆ ਬਈ।
ਉਮਰ ਕਿੰਨੀ ਹੋ ਗਈ ਨਹੀਂ?
ਉਹ ਮਾਂ ਦੀ ਬਈ, ਇਹਦੀ ਬਈ ਹੋਊਗੀ ਮੰਨ ਲਾ ਤਿੰਨਾਂ ਸਾਢੇ ਤਿੰਨਾਂ ਮਹੀਨੇ ਦੇ ਵਿਚਾਲੇ ਵਿਚਾਲੀ ਹੈ ਵੱਛੀਆਂ।
ਨਹੀਂ, ਇਹਦੀ ਇਹਦੀ ਦੁੱਧ ਪੀ ਰਹੀ ਹੈ ਕਿ ਬੰਦ ਕਰਤਾ?
ਨਹੀਂ ਬਈ, ਦੁੱਧ ਛੜਾਤਾ, ਕੱਲੀ ਫੀਡ ਤੇ ਆ ਬਈ।
ਦੁੱਧ ਛਡਾਤਾ, ਕੱਲੀ ਫੀਡ ਤੇ ਹੈ।
ਹਾਂਜੀ ਬਈ।
ਮਾੜਾ ਇਹਦੇ ਮੂੰਹ ਚ ਉਂਗਲ ਜੀ ਪਾਲਾ, ਤੇਰੇ ਨਾਲ ਚਲੀ ਜਾਊਗੀ ਉਧਰ ਨੂੰ ਮੇਰੇ ਖਿਆਲ ਚ।
ਆਇਆ ਪੁੱਤ, ਆਇਆ ਆਇਆ
ਦੋਸਤੋ, ਇਹ ਵੱਛੀ ਦੇਖਿਓ, ਬਹੁਤ ਸੋਹਣਾ ਢਾਂਚਾ ਵੱਛੀ ਦਾ, ਮੈਂ ਕੋਲੋਂ ਦੇਖ ਰਿਹਾ, ਤੁਹਾਨੂੰ ਵੀ ਆਸ ਆ ਪਸੰਦ ਆਊਗੀ।
ਆਇਆ ਪੁੱਤ, ਆਇਆ।
ਦੇਖਿਓ ਮਾੜਾ ਇਹਦਾ ਸਟਰਕਚਰ, ਤੁਰਨਾ ਤਾਂ ਇਹਨੇ ਮਸਤੀ ਨਾਲ ਹੀ ਹੈ, ਪਰ ਫਿਰ ਵੀ ਤੁਹਾਨੂੰ ਦਿਖਾ ਦਿੰਦਾ।
ਹਾਂਜੀ
ਅੱਛਾ ਜੱਸੇ ਬਾਈ, ਕੀ ਡਿਮਾਂਡ ਰੱਖਦੇ ਹੋ?
ਬਈ, ਇਹਦਾ ਪਚਵੰਜਾ ਹਜ਼ਾਰ ਲੈਣ ਦੇਣ ਵਾਲਾ ਪ੍ਰਾਈਜ਼ ਹੀ ਆ ਆਪਣਾ ਬਈ ਸਾਰਾ।
ਪਚਵੰਜਾ ਹਜ਼ਾਰ।
ਹਾਂਜੀ ਬਈ।
ਦੋਸਤੋ, ਜਾਇਜ਼ ਰੇਟ ਹੈ, ਜਾਇਜ਼ ਰੇਟ। ਮੈਂ ਇਹ ਨਹੀਂ ਵੀ ਬਾਈ ਦੇ ਕੋਈ ਪੱਖ ਦੀ ਗੱਲ ਕਰਨੀ ਹੈ, ਪਰ ਤਿੰਨ ਮਹੀਨੇ ਢਾਈ ਮਹੀਨੇ ਵੱਛੀ ਦੁੱਧ ਪੀਂਦੀ ਆ, ਅੰਦਾਜ਼ਾ ਲਾਇਓ ਕਿੰਨੇ ਦਾ ਪੀ ਜੂਗੀ।
ਹਾਂਜੀ ਹਾਂਜੀ ਬਈ।
ਤੇ ਸੀਮਨ ਵੀ ਚੰਗੇ ਅੱਜ ਕੱਲ੍ਹ ਮਹਿੰਗੇ ਆਪਾਂ ਨੂੰ ਪਤਾ। ਸੋ ਵੱਛੀ ਤੁਹਾਡੇ ਸਾਹਮਣੇ ਹੈ, ਪੂਰਾ ਵਜਨ ਹੈ ਉਮਰ ਦੇ ਹਿਸਾਬ ਤੇ। ਇਹ ਤੋਂ ਬਾਅਦ ਚ ਬਈ ਇੱਕ ਪਰਲੇ ਪਾਸੇ ਡੱਬੀ ਵੱਛੀ ਹੈ।
ਹਾਂਜੀ, ਆ ਦੇ ਬਈ, ਆ ਗਈ ਬਈ, ਆ ਜਾਂਦੀ ਬਈ।
ਹੂੰ ਇਹਦੀ ਇਹਦੀ ਕੀ ਡਿਟੇਲ ਹੈ?
ਬਾਈ ਇਹ ਸਾਢੇ ਤਿੰਨਾਂ ਚਾਰਾਂ ਮਹੀਨਿਆਂ ਦੀਆਂ ਆਈਆਂ, ਇਹ ਆਪ ਰਮਾਂਡਾ ਦੀ ਆ ਬਾਈ।
ਹੂੰ ਹੂੰ
ਇਹਦੀ ਮਾਂ ਚਾਲੀ ਐਕਸ ਸੋਲਾਂ ਦੀ ਆ, ਪਹਿਲੇ ਸੂਏ ਇਹਦੀ ਮਾਂ ਦਾ ਬਈ ਅਠੱਤੀ ਕਿਲੋ ਦਾ ਰਿਕਾਰਡ ਆ।
ਹੂੰ ਠੀਕ ਹੈ। ਅੱਛਾ, ਇਹ ਅਰਮਾਡਾ ਦੀ ਦੱਸਿਆ, ਇਹਦਾ ਰੇਟ ਕੀ ਕਰ ਦਿਓ?
ਹਾਂਜੀ ਬਾਈ, ਇਹ ਰਮਾਡਾ ਦੀ ਆ ਬਾਈ। ਇਹਦਾ ਵੀ ਬਾਈ ਪਚਵੰਜਾ ਹਜ਼ਾਰ ਰੁਪਿਆ।
ਦੋਸਤੋ ਸੇਮ ਬਾਡੀ weight ਹੈ, ਰੰਗ ਦਾ ਫਰਕ ਹੈ, ਪਚਵੰਜਾ ਹਜ਼ਾਰ ਦੀ ਇਹ ਵੱਛੀ ਮਿਲ ਜੂ। ਪੂਰੀ ਸਾਂਭੀ ਹੈ, ਇਹ ਨਹੀਂ ਵੀ ਵੇਚਣੀਆਂ ਤਾਂ ਕੋਈ ਕਮੀ ਛੱਡੀ ਹੋਊ। ਬਈ ਇਦੋਂ ਅੱਗੇ ਪਰਲੇ ਪਾਸੇ ਇੱਕ ਵੱਛੀ ਫਿਰਦੀ ਹੈ।
ਹਾਂਜੀ ਬਾਈ, ਆ ਆ ਗਈ ਬਾਈ, ਇਹ ਆ ਵੱਛੀ ਆ ਗਈ ਬਾਈ।
ਹੂੰ ਇਹ ਕਿਹੜੇ ਬੁੱਲ ਦੀ ਹੈ?
ਇਹ ਬਾਈ ਰਮਾਡਾ ਦੀ ਹੈ ਵੀ।
ਇਹ ਵੀ ਅਰਮਾਡਾ ਦੀ ਹੈ।
ਹਾਂਜੀ ਬਾਈ, ਉਮਰ ਇਹਦੀ ਬਾਈ ਤਿੰਨ ਕੁ ਮਹੀਨੇ ਨਾਲੋਂ ਘੱਟ ਆ ਬਾਈ, ਛੋਟੀ ਆ ਇਹ।
ਉਮਰ ਅੰਦਾਜ਼ਾ ਇਹਨਾਂ ਨਾਲੋਂ ਪੰਦਰਾਂ ਕੁ ਦਿਨ ਛੋਟੀ ਲੱਗਦੀ ਹੈ।
ਹਾਂਜੀ, ਇਹਦੀ ਮਾਂ ਦਾ ਰਿਕਾਰਡ ਵੀ ਹੋਊਗਾ ਬਾਈ ਅਠੱਤੀ ਉਨਤਾਲੀ ਕਿਲੋ, ਪਹਿਲਣ ਵੱਛੀ ਹੋਊਗਾ ਬਾਈ।
ਅੱਛਾ, ਕੀ ਭਾਅ ਚ ਦੇ ਦਿਆਂਗੇ?
ਬਾਈ ਇਹ ਵੀ ਪਚਵੰਜਾ ਦੀ ਦੇ ਦਾਂਗੇ।
ਦੋਸਤੋ ਇਹ ਤਿੰਨ ਨਗ ਪਚਵੰਜਾ ਪਰ ਹੈੱਡ ਹੈ ਰੇਟ। ਸੋ ਤਿੰਨੇ ਵੱਛੀਆਂ ਦੇਖ ਲਓ, ਦੋ ਅਰਮਾਡਾ ਦੀਆਂ ਤੇ ਇੱਕ ਦਾ ਸੀਮਨ ਬਾਈ ਨੇ ਪਹਿਲਾਂ ਦੱਸਤਾ ਐਲੀਮੈਂਟ।
ਐਰੀਬੰਤ ਬਾਈ, ਐਰੀਬੰਤ ਬੈਫ ਦਾ ਬੁੱਲ ਹੈ ਜੀ।
ਅੱਛਾ ਠੀਕ ਹੈ। ਅੱਛਾ ਬਾਈ, ਇਹ ਤੋਂ ਬਾਅਦ ਜਿਹੜੀ ਜਰਸੀ ਹੈ ਇਹ ਕਿਹੜੇ ਬੁੱਲ ਦੀ ਹੈ?
ਹਾਂਜੀ ਬਾਈ, ਆ ਆ ਗਈ ਬਾਈ ਇਹ ਜਰਸੀ ਬਾਈ। ਇਹਦੀ ਇਹਦੀ ਜਿਹੜੀ ਇਹਦੀ ਮਾਂ ਨਾ ਇੱਕੋ ਸਾਡੇ ਕੋਲੇ ਆ ਜਰਸੀ ਵੈੜ, ਇੱਕੋ ਉਹਨੇ ਵੱਛੀ ਦਿੱਤੀ ਆ ਪੰਜਾਹ ਜ਼ੀਰੋ ਬਾਹਠ ਦੀ ਇਹਦੀ ਮਾਂ ਬਾਈ।
ਹੂੰ ਹੂੰ ਠੀਕ ਹੈ।
ਆਪ ਇਹ ਬੈਫ ਬੁੱਲ ਜੈਕ ਮਾਰਦੀ ਆ।
ਹੂੰ
ਇਹਦੀ ਮਾਂ ਦੰਦੋ ਖੀਰੀ ਆ, ਪੈਂਤੀ ਕਿਲੋ ਦਾ ਰਿਕਾਰਡ ਆ ਬਾਈ।
ਪੈਂਤੀ ਕਿਲੋ।
ਇਸ ਟਾਈਮ ਮੰਨ ਲਾ ਉਹ ਵੈੜ ਚੱਲੀ ਜਾਂਦੀ ਆ ਅਠਾਈ ਉਨੱਤੀ ਕਿਲੋ ਤੇ ਬਾਈ ਸਾਡੇ ਕੋਲੇ।
ਠੀਕ ਹੈ। ਇਹ ਉਮਰ ਇਹਦੀ ਕਿੰਨੀ ਹੋ ਗਈ?
ਇਹਦੀ ਵੱਛੀ ਵੀ ਬਾਈ ਹੋਊਗੀ ਬਸ ਢਾਈਆਂ ਢਾਈਆਂ ਕੁ ਮਹੀਨਿਆਂ ਦੀ ਬਸ ਇੱਥੇ।
ਅੱਛਾ, ਇਹ ਇਹ ਜਰਸੀ ਕੀ ਭਾਅ ਚ ਦਿਆਂਗੇ?
ਜਰਸੀ ਬਾਈ ਸਹੀ ਜਮਾਂ ਜਾਇਜ਼ ਬਾਈ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਮਾੜਾ ਕੱਢੀ ਨੂੰ ਸਾਈਡ ਨੂੰ।
ਲਓ ਬਈ।
ਦੋਸਤੋ ਜੈਕ ਮਾਰ ਬੈਫ ਕੰਪਨੀ ਵੱਲੋਂ ਬੁੱਲ ਹੈ ਜਰਸੀ ਦਾ, ਤੇ ਪੰਜਾਹ ਜ਼ੀਰੋ ਬਾਹਠ ਦੀ ਮਾਂ ਹੈ, ਪੈਂਤੀ ਕਿਲੋ ਤੇ ਪੀਕ ਲੈਵਲ ਸੀ ਮਾਂ ਦਾ, ਖੀਰੀ ਵੱਛੀ ਦਾ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਸੋ ਇਹ ਜਰਸੀ ਵੇਖ ਲਓ ਤੁਸੀਂ। ਇੱਕ ਜੈਸੇ ਬਈ ਇਧਰ ਛੋਟਾ ਬੱਚਾ ਫਿਰਦਾ ਹੈ, ਇਹ ਕਿੰਨੀ ਉਮਰ ਹੋਊ ਇਹਦੀ ਬਈ?
ਆ ਵੀ ਆ ਰਿਹਾ ਬਾਈ। ਇਹਦਾ ਇਹ ਮਹੀਨੇ ਕੁ ਦਾ ਬਸ ਦੁੱਧ ਪੀਂਦਾ ਬੱਚਾ ਬਾਈ ਇਹ।
ਇੱਕ ਮਹੀਨੇ ਦਾ।
ਹਾਂਜੀ ਬਾਈ, ਇਹ ਬਾਈ ਸਪਾਈਕ ਦਾ।
ਕਿਹੜੇ ਬੁੱਲ ਦਾ? ਸਪਾਈਕ ਦੀ ਹੈ। ਇਹਦੀ ਮਾਂ ਦਾ ਕੀ ਰਿਕਾਰਡ ਆ ਬਈ?
ਹਾਂਜੀ ਬਾਈ, ਇਹਦੀ ਮਾਂ ਦਾ ਵੀ ਬਾਈ ਸਾਰਿਆਂ ਦਾ ਰਿਕਾਰਡ ਬਾਈ ਆਪਣੇ ਫਾਰਮ ਦੇ ਸਾਰੀਆਂ ਗਾਵਾਂ ਦਾ ਮੰਨ ਲਾ ਚਾਲੀ ਕਿਲੋ ਤੋਂ ਘੱਟ ਆਪਾਂ ਗਾਂ ਨਹੀਂ ਰੱਖਦੇ ਬਾਈ ਫਾਰਮ ਦੇ ਉੱਤੇ।
ਠੀਕ ਹੈ
ਹਾਂਜੀ, ਵਧੀਆ ਸਾਰੀ ਟੌਪ ਬਰੀਡ ਹੀ ਆ ਬਾਈ ਗਾਵਾਂ।
ਠੀਕ ਹੈ। ਅੱਛਾ, ਇਹਦੀ ਮਾਂ ਕਿਹੜੇ ਸੀਮਨ ਦੀ ਆ, ਉਹ ਕੁਛ ਹੈ ਅੰਦਾਜ਼ਾ ਹੋਵੇ?
ਕਿਹੜੀ ਇਹਦੀ ਇਹਦੀ ਮਾਂ ਇਹ ਬੀਸਟ ਦੀ ਹੈ ਜੀ।
ਬੀਸਟ ਦੀ।
ਹਾਂਜੀ ਮਾਂ, ਇਹ ਬਾਈ ਆਪਾਂ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ ਬੱਚੀ।
ਠੀਕ ਹੈ। ਅੱਛਾ ਬਈ, ਇਹ ਕੀ ਭਾਅ ਚ ਦੇ ਦੇਂਗੇ? ਦੋਸਤੋ ਪੈਂਤੀ ਦੀ ਇਹ ਵੱਛੀ, ਇੱਕ ਮਹੀਨਾ ਉਮਰ ਹੈ, ਸਪਾਈਕ ਬੁੱਲ ਦੀ ਹੈ।
ਹਾਂਜੀ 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 ਹਾਂਜੀ
ਦੇਖ ਲਓ ਵੱਛੀ ਭੱਜੀ ਫਿਰਦੀ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਬਾਈ ਨੇ ਵੱਛੀਆਂ ਵਿਕਾਊ ਕੀਤੀਆਂ।
ਹਾਂਜੀ ਬਾਈ।
ਪਸੰਦ ਆਉਣ ਤਾਂ ਕੰਟੈਕਟ ਕਰ ਲਿਓ, ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ।